ਥੱਲੇ ਹਾਫ ਸਿਟਿੰਗ ਏਰੀਆ ਵਾ ਆਹ ਜਗ੍ਹਾ ਦੇ ਵਿੱਚ, ਹਾਫ ਸਿਟਿੰਗ ਏਰੀਆ ਇਹਨਾਂ ਨੇ ਉੱਪਰ ਬਣਾਤਾ ਵਾ। ਬਹੁਤ ਵਧੀਆ ਕਨਸੈਪਟ ਲੱਗਿਆ ਮੈਨੂੰ ਹੈਨਲੀ ਦਾ ਇਹ। ਪ੍ਰਾਈਵੇਸੀ ਲੋੜ ਨਹੀਂ ਹੈਗੀ ਤੇ ਇਹਦੇ 'ਚ ਜੇ ਤੁਸੀਂ ਡੋਰ ਵੀ ਲਵਾਉਣਾ ਤੇ ਵਧੀਆ ਹੁੰਦਾ, ਪਰ ਓਪਨ ਚੰਗਾ ਲੱਗ ਰਿਹਾ ਵਾ ਦੇਖਣ ਨੂੰ, ਕਿਉਂਕਿ ਡੋਰ ਨਾਲ ਮਾਈਂਡ ਨਹੀਂ ਕਰਦੇ ਹੈਗੇ। ਨਾਲ ਹੀ ਇਹਦੇ 'ਚ ਟੱਬ ਦਿੱਤਾ ਹੋਇਆ ਵਾ ਮਾਸਟਰ ਬੈਡਰੂਮ ਦੇ ਵਿੱਚ ਹੀ। ਨਾਲ ਅੰਦਰ ਡਾਈਨਿੰਗ ਏਰੀਆ, ਕਿੰਨਾ ਵਧੀਆ ਕਨਸੈਪਟ ਆ। ਆ ਗਮਲੇ ਇਹ ਕਿੰਨੇ ਘੈਂਟ ਲੱਗਦੇ ਪਏ ਉੱਪਰ ਰੱਖੇ ਹੋਏ। ਖੁੱਲੀ ਜਗ੍ਹਾ ਵਾ, ਜਿੰਨਾ ਮਰਜ਼ੀ ਸਮਾਨ ਰੱਖੋ, ਹਸਬੈਂਡ ਵਾਈਫ ਦੇ ਲਈ ਵਧੀਆ ਵਾ। ਇੱਧਰ husbands, this side for womens. Again ਸਾਹਮਣੇ view because of the window. ਆ ਜਿਵੇਂ ਸਾਰੀ ਸਟਰੀਟ ਹੀ ਨਾ, ਸਾਰੇ ਡਿਸਪਲੇ ਹਾਊਸਸ ਨੇ ਇੱਥੇ ਵਾਲੀ। ਇੱਕ ਆਹ ਲੱਗਿਆ ਹੋਇਆ। ਇਹਨਾਂ ਵਿੱਚ ਤੁਹਾਨੂੰ ਅੱਜ ਮੈਂ ਇੱਕ ਦੋ ਦਿਖਾਊਂਗਾ। ਆਹ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ ਘਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਜਦੋਂ ਇੱਥੇ ਲੋਕੀ ਘਰ ਲੈਂਦੇ ਨੇ ਤੇ ਉਹ ਘਰ ਦੀ ਸਟਾਰਟਿੰਗ ਕਿਵੇਂ ਕਰਦੇ ਨੇ। ਪਹਿਲਾਂ ਤੇ ਉਹ ਲੈਂਡ ਲੈਂਦੇ ਨੇ ਆਪਣੇ ਦੀ, ਜਿੰਨੀ ਉਹਨਾਂ ਨੂੰ ਚਾਹੀਦੀ ਹੁੰਦੀ ਆ। ਜਦੋਂ ਉਹਦੇ ਤੇ ਉਹਦੇ ਉੱਪਰ ਘਰ ਪਾਉਣਾ ਹੁੰਦਾ ਵਾ, ਫਿਰ ਉਹ ਦੇਖਦੇ ਨੇ ਡਿਸਪਲੇ ਹਾਊਸਿਸ। ਉਹਦੇ ਵਿੱਚ ਉਹਨਾਂ ਨੂੰ ਥੋੜ੍ਹਾ ਆਈਡੀਆ ਆ ਜਾਂਦਾ ਵਾ ਵੀ ਉਹਨਾਂ ਨੇ ਘਰ ਕਿਵੇਂ ਦਾ ਬਣਾਉਣਾ ਵਾ। ਉਹ ਵੀ ਮੈਂ ਤੁਹਾਨੂੰ ਦਿਖਾਉਣਾ ਨਾਲ ਨਾਲ। ਉਹਦੇ 'ਚ ਉਹਨਾਂ ਨੂੰ ਇਹ ਆਈਡੀਆ ਆ ਜਾਂਦਾ ਵਾ ਵੀ ਉਹਨਾਂ ਨੇ ਡਬਲ ਸਟੋਰੀ ਬਣਾਉਣਾ ਵਾ ਜਾਂ ਬਣਾਉਣਾ ਸਿੰਗਲ ਸਟੋਰੀ। ਉਹਦੇ ਵਿੱਚ ਉਹ ਦੇਖ ਲੈਂਦੇ ਨੇ ਘਰ ਬਣਿਆ ਬਣਾਇਆ ਆਲਰੇਡੀ ਪਹਿਲਾਂ ਹੀ, ਜਿਹਦੇ ਵਿੱਚ ਉਹਨਾਂ ਨੂੰ ਘਰ ਵੇਖਣ ਨੂੰ ਮਿਲ ਜਾਂਦਾ ਅੰਦਰੋਂ, ਤੇ ਰੂਮਸ ਵਗੈਰਾ, ਕਿਚਨ ਹੋ ਗਿਆ, ਕਿਚਨ ਕਿਵੇਂ ਬਣਾਉਣੇ ਨੇ ਤੇ ਬਾਥਰੂਮ ਵਗੈਰਾ ਕਿਵੇਂ ਬਣਾਉਣੇ ਨੇ, ਕਿਹੜੀ ਥੱਲੇ ਵੁੱਡ ਲਾਉਣੀ ਆ, ਕਿਹੜੀ ਟਾਈਲਸ ਲਾਉਣੀਆਂ ਨੇ, ਉਹ ਸਾਰਿਆਂ ਨੂੰ ਪਤਾ ਲੱਗ ਜਾਂਦਾ ਵਾ। ਜਿਵੇਂ ਸਾਹਮਣੇ ਘਰ ਆ ਮੇਰੇ ਇੱਕ, ਉਹ ਤਕਰੀਬਨ ਸਾਰੇ ਇੱਥੇ ਡਿਸਪਲੇ ਹਾਊਸ ਨੇ ਆ ਬਣੇ ਹੋਏ ਹੈਨਲੀ ਦੇ। ਤੇ ਆਹ ਸਾਰੇ ਹਾਊਸ ਤੁਸੀਂ ਅੰਦਰ ਵਿਜ਼ਿਟ ਕਰ ਸਕਦੇ ਹੋ। ਦੇਖੋ ਲਾਈਟਾਂ ਚੱਲਦੀਆਂ ਪਈਆਂ ਨੇ, ਸਾਰੇ ਓਪਨ ਨੇ ਇਹ, ਕੋਈ ਚੋਰੀ ਹੋਣ ਦਾ ਡਰ ਨਹੀਂ ਹੈਗਾ ਇੱਥੇ। ਜਾਓ ਆਪਣਾ ਅੰਦਰ ਘਰ ਦੇਖੋ ਤੇ ਫਿਰ ਜਾ ਕੇ ਉਹਨਾਂ ਨੂੰ ਦੱਸ ਦਿਓ ਅੰਦਰ ਆਫਿਸ ਦੇ ਵਿੱਚ ਵੀ ਸਾਨੂੰ ਆਹ ਘਰ ਦੇ ਵਿੱਚ ਆਹ ਚੀਜ਼ ਸਾਨੂੰ ਚੰਗੀ ਲੱਗੀ ਆ, ਜੇ ਤੁਹਾਨੂੰ ਇਹ ਕੰਪਨੀ ਉਹਦੇ ਲੱਗੀ ਆ। ਕੰਪਨੀ ਬਹੁਤ ਨੇ ਇੱਥੇ ਆਸਟ੍ਰੇਲੀਆ ਦੇ ਵਿੱਚ, ਹੈਨਲੀ ਹੋ ਗਈ, ਮੈਟਰੀਕਨ ਹੋ ਗਈ, ਬਾਕੀ ਆਪਣੇ ਕਈ ਦੇਸੀ ਵੀ ਹੈਗੇ ਨੇ ਵਿੱਚ ਇਹਦੇ, ਪਰ ਵਧੀਆ ਘਰ ਇਹੀ ਬਣਾਉਂਦੇ ਨੇ ਦੋ, ਕਾਫੀ ਮਹਿੰਗੇ। ਇਹ ਸਾਰੇ ਘਰ ਨਾ ਟੌਪ ਟੌਪ ਕੁਆਲਿਟੀ ਲੱਗੀ ਇਹਨਾਂ ਵਿੱਚ। ਦੇਖੋ ਲੁੱਕ ਕਿੰਨੀ ਘੈਂਟ ਆ ਇਹਨਾਂ ਦੀ। ਅੱਜ ਮੈਂ ਤੁਹਾਨੂੰ ਦਿਖਾਉਣਾ ਵਾ ਕਿ ਘਰ ਘਰ ਅੰਦਰੋਂ ਕਿਵੇਂ ਦੇ ਹੁੰਦੇ ਨੇ।
ਹਾਂ, ਆਉਂਦੇ ਸਾਰ ਹੀ ਵੱਡੀ ਸਾਰੀ ਪੇਂਟਿੰਗ ਸੇਮ ਇੱਥੇ ਲੱਗੀ ਆ, ਸੇਮ ਉਹਦੇ ਨਾਲ ਇੱਥੇ ਲੱਗੀ ਆ। ਤੇ ਅਸੀਂ ਫਸਟ ਟਾਈਮ ਵੀਡੀਓ ਬਣਾ ਰਹੇ ਹਾਂ, ਸਿੱਧਾ ਅੰਦਰ ਹੀ ਵੜੇ ਅਸੀਂ ਅਜੇ, ਪਹਿਲਾਂ ਕੁਛ ਨਹੀਂ ਦੇਖਿਆ ਅਸੀਂ। ਇਹਦਾ ਬੈਡਰੂਮ ਦੇਖੋ, ਵਾਈਟ ਕਲਰ ਦਾ ਖੁੱਲਾ ਡੁੱਲਾ। ਤੇ ਹੋਰ ਚੀਜ਼ ਕਿਹੜੀ ਕਿਹੜੀ ਲੱਗੀ ਮੈਨੂੰ, ਆਉਂਦੇ ਸਾਰ ਹੀ ਵੁੱਡ, ਕੰਧ ਤੇ ਵੁੱਡ। ਔਸਮ ਨਹੀਂ ਔਸਮ। ਹੁਣ ਕੀ ਤਾਰੀਫ ਕਰਾਂ ਮੈਂ ਹੁਣ ਸਾਰੀ ਵੀਡੀਓ ਵਿੱਚ ਘਰਾਂ ਦੀ। ਨਾਲ ਇਹਦੇ ਬਣਿਆ ਵਾ ਓਪਨ ਅਟੈਚ ਮਾਸਟਰ ਬੈਡਰੂਮ ਹੈ ਇਹ, ਤੇ ਨਾਲ ਇਹਦੇ ਬਾਥਰੂਮ ਬਣਿਆ ਹੋਇਆ ਤੇ ਗਲਾਸ ਵੀ ਪੂਰਾ ਤਕੜਾ। ਇਹ 'ਚ ਮੈਂ ਸੋਹਣਾ ਲੱਗ ਰਿਹਾ ਜ਼ਿਆਦਾ, ਪਤਾ ਨਹੀਂ ਇਹ ਜਿਮ ਵਾਲੇ ਸ਼ੀਸ਼ੇ ਨੇ ਜਾਂ ਕਿੱਦਾਂ ਹਨਾ। ਨਾਲ ਇਹਦੇ ਲੱਗੇ ਹੋਏ ਆ ਸ਼ਿੰਕ। ਸ਼ਿੰਕ ਤੁਹਾਡੀ ਮਰਜ਼ੀ ਹੈ, ਜਿਹੜੇ ਮਰਜ਼ੀ ਤੁਸੀਂ ਸਟਾਈਲ ਦੇ ਲੈ ਸਕਦੇ ਹੋ, ਪਰ ਤੇ ਕਾਪੀ ਕਰ ਸਕਦੇ ਹੋ। ਨਾਲ ਇੱਧਰ ਨਹਾਉਣ ਦੇ ਲਈ ਆ, ਇੱਧਰ ਨਾਲ ਹੀ ਮੇਰੇ ਹਿਸਾਬ ਨਾਲ ਟੋਇਲਟ ਆ। ਇੱਧਰ ਥੋੜਾ ਜਿਹਾ ਮੈਨੂੰ ਛੋਟਾ ਲੱਗਿਆ ਮਾਸਟਰ ਬੈਡਰੂਮ ਦਾ ਨਾ ਜਿਹੜਾ ਵਾਰਡਰੋਬ ਆ, ਜ਼ਿਆਦੀਆਂ ਵਿੱਚ ਕੈਬਨਿਟਸ ਨਹੀਂ ਹੈਗੀਆਂ, ਤੁਸੀਂ ਇੱਥੇ ਰੱਖ ਸਕਦੇ ਹੋ, ਤੁਹਾਡੀ ਮਰਜ਼ੀ ਹੁੰਦੀ, ਤੁਸੀਂ ਉੱਪਰ ਤੱਕ ਬਣਾ ਸਕਦੇ ਹੋ ਨਾ। ਜੇ ਲੰਬੇ ਬੰਦੇ ਆ ਜਾਂ ਆਪਣਾ ਮੁੰਡਾ ਵਾ ਉੱਪਰ ਚੱਕ ਸਕਦਾ ਵਾ, ਕੁੜੀਆਂ ਥੋੜ੍ਹੀ ਹਾਈਟ ਛੋਟੀ ਹੁੰਦੀ ਆ, ਚੱਲ ਇਹ 'ਚ ਕੁੜੀਆਂ ਦਾ ਹੋ ਜਾਂਦਾ ਵਾ। ਥੋੜਾ ਛੋਟਾ ਲੱਗਿਆ ਮੈਨੂੰ ਇਹਦਾ। ਹੁਣ ਆਪਾਂ ਅੱਗੇ ਚੱਲਦੇ ਹਾਂ। ਇਹ ਮਾਸਟਰ ਬੈਡਰੂਮ ਸੀ ਪਹਿਲਾਂ ਘਰ ਦਾ, ਹੁਣ ਆਪਾਂ ਅੱਗੇ ਚੱਲੇ ਹਾਂ। ਇਹਦੀ ਬੈਸਟ ਚੀਜ਼ ਹੁਣ ਕੀ ਕੀ ਇਹਦੀ ਗਾਹਾਂ ਸਟੇਅਰਸ ਆ, ਲੈ ਕੇ ਸਟੇਅਰਸ ਮੁੜੀਆਂ ਹੋਈਆਂ ਨੇ, ਡਿਫਰੈਂਟ ਕਨਸੈਪਟ ਆ। ਉੱਪਰ ਆਪਾਂ ਫੇਰ ਚੱਲਦੇ ਹਾਂ। ਇਹ ਨਾਲ ਇਹਦੇ ਗਰਾਜ ਆ, ਸ਼ਾਇਦ ਗਰਾਜ ਓਪਨ ਨਾ ਹੋਇਆ ਹੋਊਗਾ, ਖਾਲੀ ਹੁੰਦਾ ਅੰਦਰੋਂ, ਇਹ ਕਲੋਜ਼ ਕੀਤਾ ਹੈ ਕਿਉਂਕਿ ਗਰਾਜ ਕੁਝ ਨਹੀਂ ਹੁੰਦਾ, ਥੱਲੇ ਕੰਕਰੀਟ ਹੁੰਦੀ ਆ, ਸਾਈਡ ਤੇ ਕੰਧਾਂ ਹੁੰਦੀਆਂ ਨੇ। ਤੇ ਨਾਲ ਇੱਧਰ ਆਉਂਦੇ ਆ, ਇੱਕ ਸੈਪਰੇਟਲੀ ਇਹਨਾਂ ਨੇ ਦਿੱਤਾ ਹੋਇਆ ਵਾ ਇੱਕ ਹੋਰ ਬਾਥਰੂਮ। ਟੋਇਲਟ ਗਏ ਅੰਦਰ, ਨਾਲੇ ਹੱਥ ਧੋਤੇ ਬਾਹਰ ਆਏ। ਆਹ ਚੀਜ਼ ਖੁੱਲੀ ਆ, ਕਿੰਨੀ ਵਧੀਆ ਬਣਾਈ ਇਹਨਾਂ ਨੇ। ਤੇ ਫਿਰ ਆਪਾਂ ਅੰਦਰ ਨਾਲ ਹੀ ਅੰਦਰ ਆਏ ਆ। ਅੰਦਰ ਆ ਗਈ ਲਾਂਡਰੀ। ਵਾਓ, ਕਿੰਨੀ ਵੱਡੀ ਲਾਂਡਰੀ ਆ। ਥੱਲੇ ਵਾਸ਼ਿੰਗ ਮਸ਼ੀਨ, ਡਰਾਇਰ, ਡਰਾਇਰ, ਦੋ ਡਰਾਇਰ, ਇੱਕ ਵਾਸ਼ਿੰਗ ਮਸ਼ੀਨ, ਨਜ਼ਾਰਾ ਆ ਗਿਆ। ਤੇ ਉੱਪਰ ਕਪਬੋਰਡ ਦੇਖੋ, ਵਾਈਟ ਕਲਰ ਨਾਲ ਬਰਾਊਨ ਕਲਰ ਦਾ ਕੰਬੀਨੇਸ਼ਨ ਆ। ਫਿਰ ਕੱਪੜੇ ਰੱਖਣ ਲਈ ਸੁੱਕੇ ਕੱਪੜੇ ਇੱਥੇ ਰੱਖੋ ਤੇ ਬਾਅਦ ਚੋਂ ਜਦੋਂ ਪਾਉਣੇ ਹੋਣ ਮਸ਼ੀਨ ਦੇ ਵਿੱਚ, ਮਸ਼ੀਨ 'ਚ ਪਾ ਲਓ। ਇਹਨਾਂ ਨੇ ਨਾ ਵਿੱਚ ਮਸ਼ੀਨਾਂ ਦਿੱਤੀਆਂ ਹੋਈਆਂ ਆ। ਫਿਰ ਇੱਧਰੋਂ ਨਾਲ ਹੀ ਆਪਣੇ ਕੱਪੜੇ ਸੁਕਾਓ ਤੇ ਬਾਹਰ ਚੱਲ ਜਾਓ।
ਇਹ ਬੰਦ ਆ ਮੇਰੇ ਹਿਸਾਬ ਨਾਲ, ਆਪਾਂ ਉਧਰ ਤੋਂ ਦਿਖਾਵਾਂਗੇ। ਤੇ ਇੱਕ ਚੀਜ਼ ਹੋਰ ਆ ਵੀ ਆਹ ਤੁਸੀਂ ਸਾਰੇ ਕਮਰੇ 'ਚ ਤੁਸੀਂ ਆਪਣੇ ਰੱਖ ਸਕਦੇ ਹੋ ਇੱਦਾਂ ਦੀਆਂ ਬਕਟਸ ਵੀ, ਜਿਵੇਂ ਤੁਸੀਂ ਵਾਸ਼ਰੂਮ 'ਚ ਰੱਖੀਆਂ ਨੇ, ਆਪਣੇ ਕੱਪੜੇ ਸਾਰੇ ਇੱਥੇ ਪਾਏ ਤੇ ਬਾਅਦ ਚੋਂ ਆਪਣੇ ਆਪਣੇ ਕਮਰੇ 'ਚੋਂ ਚੱਕ ਕੇ ਲਿਆ ਕੇ ਤੇ ਲਾਂਡਰੀ ਧਰਤੀ, ਤੇ ਘੈਂਟ ਚ ਲੱਗੀ ਇਹ। ਇਹ ਮੈਨੂੰ ਕੰਸੈਪਟ ਘੈਂਟ ਲੱਗਿਆ ਬਕਟ ਸਾਰਾ। ਆਹ ਲਾਂਡਰੀ ਲਈ ਥੋੜ੍ਹਾ ਜਿਹਾ ਸਟੋਰੇਜ ਏਰੀਆ ਹੋ ਗਿਆ, ਜਿਵੇਂ ਤੁਸੀਂ ਆਪਣਾ ਸ਼ੈਂਪੂ ਵਗੈਰਾ ਰੱਖਣੇ ਆ ਲਾਂਡਰੀ ਦੇ ਜਾਂ ਪਾਊਡਰ ਵਗੈਰਾ ਧੋਣ ਵਾਲੇ ਕੱਪੜੇ ਆ ਉਹ ਰੱਖਣੇ ਆ, ਸਟੋਰੇਜ। ਜੋ ਮੈਂ ਦੇਖ ਪਾ ਰਿਹਾ ਹਾਂ, ਬਹੁਤ ਵਧੀਆ ਚੀਜ਼ ਹੈ ਇਹ। ਇਹ ਘਰ ਵਧੀਆ ਉਹਦੇ ਨਾਲ ਹੈਂਡਲਿੰਗ ਦਾ। ਇਹ ਸਿਟਿੰਗ ਏਰੀਆ ਹੋ ਗਿਆ। ਟੇਬਲ ਦੇਖੋ ਕਿੰਨਾ ਯੂਨੀਕ ਆ। ਇਹ ਟੇਬਲ ਹੀ ਜਾਨ ਕੱਢੀ ਜਾਂਦਾ ਸਾਡੀ ਤੇ ਇਹ। ਤੇ ਸੋਫੇ ਸੋਫੇ ਇਹਨਾਂ ਨੇ ਨਾ, ਮੇਨ ਮੈਨੂੰ ਇਹ ਚੀਜ਼ ਵਿੱਚ ਮੈਂ ਇੱਕ ਪੁਆਇੰਟ ਆਊਟ ਕੀਤੀ ਆ, ਇਹਨਾਂ ਦੇ ਸੋਫੇ ਆ ਨਾ ਥੋੜੇ ਇਹਨਾਂ ਨੇ ਛੋਟੇ ਲਾਏ ਆ। ਇੱਕ ਦੋ ਤਿੰਨ ਚਾਰ ਪੰਜ, ਪੰਜ ਬੰਦੇ ਨਾਲ ਬਹਿ ਸਕਦੇ ਆ। ਹੁਣ ਆਪਣੇ ਜੀ ਹੁੰਦੇ ਨੇ ਅੱਠ ਅੱਠ ਨੌ ਨੌ, ਜਦੋਂ ਸੋਫੇ ਵੱਡੇ ਹੋ ਗਏ ਥੋੜੀ ਜਗ੍ਹਾ ਘੱਟ ਪੈਣੀ ਆ ਇਹ। ਪਰ ਵਧੀਆ ਐਂਡ ਤੇ ਇਹਦੇ ਲੈਂਪ ਦੇਖੋ ਕਿੱਦਾਂ ਦੀ ਆ, ਉੱਪਰ ਘਰ ਦੇ ਥੱਲੇ ਰੇਕਾ ਟਾਵਰ ਬਣਾਈ ਹੋਈ ਆ। ਇੱਥੇ ਵਿਆਹ ਹੋਇਆ ਚ ਸਿੰਗਲ ਜੇ ਕੰਕਰੀਟ ਦੇ। ਟੀਵੀ ਹੋ ਗਿਆ, ਇੱਧਰ ਵਾਲ ਕਵਰ ਹੋ ਗਿਆ। ਤੇ ਹੁਣ ਆਪਾਂ ਗਾਹਾਂ ਚੱਲਦੇ ਹਾਂ। ਇਹ ਆ ਗਿਆ ਆਪਣਾ ਕਿਚਨ ਪਲੱਸ ਸਿਟਿੰਗ ਏਰੀਆ। ਆਹ ਕਿਚਨ ਹੋ ਗਈ ਆਪਣੀ, ਬਹੁਤ ਵਧੀਆ ਕਿਚਨ ਬਣਾਈ ਆ। ਖੁੱਲਾ ਟੇਬਲ ਆ, ਭਾਵੇਂ ਇੱਧਰ ਕੁਕਿੰਗ ਕਰੋ, ਨਾਲ ਹੀ ਇੱਧਰ ਉੱਧਰ ਪਿੱਛੇ ਕੁਕਿੰਗ ਹੋ ਜਾਣੀ ਆ। ਦਿਖਾਉਂਦਾ ਮੈਂ, ਜਿੱਥੇ ਨਾਲ ਬਹਿ ਕੇ ਰੋਟੀ ਖਾਣੀ ਇੱਥੇ ਖਾ ਲਓ ਬਹਿ ਕੇ, ਆਪਣੇ ਨਾਲ ਚੇਅਰ ਲੱਗੀਆਂ ਹੋਈਆਂ ਨੇ। ਇਹ ਕੰਸੈਪਟ ਸਾਡੇ ਘਰੇ ਵੀ ਹੈਗਾ ਅੰਦਰ, ਅਸੀਂ ਵੀ ਬਣਵਾਇਆ ਸੀਗਾ ਇਹ ਵੀ ਥੋੜ੍ਹੇ ਜਿਹੀ ਸ਼ੈਲਫ ਲੰਬੇ ਰੱਖ ਲਈ ਸੀਗੀ ਤੇ ਉੱਤੇ ਨਾਲ ਉੱਥੇ ਬਹਿ ਕੇ ਵੀ ਰੋਟੀ ਰੋਟੀ ਖਾ ਲੈਂਦੇ ਹੁੰਦੇ ਅਸੀਂ। ਇੱਧਰ ਨਾਲ ਇਹ ਵੀ ਸੇਮ ਸਾਰਾ ਵੁੱਡ ਦਾ ਬਣਿਆ ਹੋਇਆ ਵਾ। ਆਹ ਆ ਗਿਆ ਆਪਣਾ ਮਾਈਕ੍ਰੋਵੇਵ। ਥੋੜੀ ਕੁਆਲਿਟੀ ਇਹਦੀ ਘੱਟ ਲੱਗੀ ਮੈਨੂੰ ਮਾਈਕ੍ਰੋਵੇਵ ਦੀ। ਤੇ ਨਾਲ ਇਹਦਾ ਬਲੈਕ ਵੁੱਡ ਆ ਗਿਆ ਉੱਪਰੋਂ, ਨਾਲ ਡਰੋਸ ਆ ਗਏ ਵਿਦਆਊਟ ਹੈਂਡਲਸ, ਇਲੈਕਟ੍ਰਿਕ ਸਟੋਵ। ਆਹ ਮੇਰੇ ਹਿਸਾਬ ਨਾਲ ਓਵਨ ਆ। ਹੁਣ ਓਵਨ ਦੇਖੋ ਕਿੰਨਾ ਵਧੀਆ ਵਾ। ਓਵਨ ਹੈ ਮੈਂ ਦੇਖਿਆ ਨਹੀਂਗਾ ਇਹ ਓਵਨ, ਮੀਨਸ ਕਿ ਇਹਦੇ ਅੰਦਰ ਓਵਨ ਆ। ਉਹ ਓਵਨ ਨਹੀਂ ਹੈਗਾ, ਚਲੋ ਮੈਨੂੰ ਲੱਗੇ ਫਰਿੱਜ ਵਾਂਗੂ ਇਹਦੇ ਇਹਦੇ ਅੰਦਰ ਵੀ ਓਵਨ ਹੋਊਗਾ, ਜੋ ਕਿ ਓਵਨ ਓਵਨ ਨਹੀਂ ਦਿੱਤਾ ਹੈ ਇਹਦੇ ਵਿੱਚ, ਸ਼ਾਇਦ ਕਿਤੇ ਹੋਰ ਹੋਵੇ, ਨੀਡ ਟੂ ਫਾਈਂਡ ਆਊਟ। ਤੇ ਆ ਵੀ ਵਧੀਆ ਇਹਨਾਂ ਦੀ ਕਿਚਨ ਆ, ਕਾਫੀ ਖੁੱਲੀ ਆ, ਪੈਂਟਰੀ ਬਹੁਤ ਖੁੱਲੀ ਇਹਦੀ। ਇੱਧਰੋਂ ਪੈਂਟਰੀ ਨਾਲ ਹੀ ਇੱਥੇ ਤੁਸੀਂ ਆਪਣਾ ਡਿਸ਼ਿਸ ਵਾਸ਼ ਕਰ ਸਕਦੇ ਹੋ। ਇੱਕ ਉੱਧਰ ਬਾਹਰ ਰੱਖਿਆ ਹੋਇਆ ਵਾ। ਇੱਕ ਆਹ ਚੀਜ਼ ਨਾਲ ਮੈਂ ਤੁਹਾਨੂੰ ਐਡ ਕਰਦਾ, ਇਹ ਹੈਗਾ ਵਾ coffee machine, small coffee machine. ਇਹ ਤੁਸੀਂ ਵੱਡੀ ਵੀ ਲੈ ਸਕਦੇ ਹੋ, ਬਹੁਤ ਛੋਟੀ ਆ ਇਹ। ਤੇ ਮੇਨ ਇਹਦੀ ਆਹ ਘਰ ਦੇ ਵਿੱਚ ਕਾਫੀ ਜ਼ਿਆਦਾ ਸਟੋਰੇਜ ਆ ਪੈਂਟਰੀ ਦੇ ਲਈ, ਜੋ ਕਿ ਮੈਨੂੰ ਬਹੁਤ ਚੰਗੀ ਲੱਗੀ। ਉਹ ਡਬਲ ਸਟੋਰੀ ਵਿੱਚ ਵੀ ਸੀਗੀ, ਪਰ ਇਹਦਾ ਜਿਵੇਂ ਨਾ ਆਪਾਂ ਘੁੰਮ ਕੇ ਇੱਧਰ ਬਾਹਰ ਆ ਸਕਦੇ ਹਾਂ। ਤੇ ਇੱਧਰ ਸੀ ਆਹ ਵਾਰਡਰੋਬ, ਹੋਰ ਜ਼ਿਆਦਾ ਆਪਣੀ ਸਟੋਰੇਜ ਆ ਗਈ ਆ। ਇੱਧਰ ਬਾਹਰ ਆਏ, ਫਿਰ ਉਹੀ ਆਪਣਾ ਸਾਹਮਣੇ ਸੀਟਿੰਗ ਏਰੀਆ ਆ ਗਿਆ, ਜਿਹੜਾ ਸੈਪਰੇਟਲੀ ਉਹਨਾਂ ਨੇ ਬਣਾਇਆ ਹੋਇਆ, ਜੇ ਕੋਈ ਗੈਸਟ ਵਗੈਰਾ ਆਉਂਦਾ ਵਾ ਇੱਥੇ ਬਹਿ ਸਕਦਾ ਵਾ। ਇੱਧਰ ਆਪਾਂ ਘਰ ਤੋਂ ਹੋਰ ਗਾਂਹ ਆਏ ਆ, ਆ ਸੈਪਰੇਟਲੀ ਡਾਈਨਿੰਗ ਏਰੀਆ, ਕਿੰਨਾ ਵਧੀਆ ਕਨਸੈਪਟ ਆ। ਆ ਗਮਲੇ ਇਹ ਕਿੰਨੇ ਘੈਂਟ ਲੱਗਦੇ ਪਏ ਉੱਪਰ ਰੱਖੇ ਹੋਏ। ਇਹ ਸ਼ਾਪਿੰਗ ਕਰਾਂਗੇ ਜਿਹਦੇ ਨਾ ਜਿਹੜੇ ਮੈਂ, ਕਿਉਂਕਿ ਮੈਨੂੰ ਆਲਰੇਡੀ ਬਹੁਤ ਸਾਲ ਹੋ ਗਏ ਨੇ ਮੈਂ ਕਦੀ ਘੁੰਮਿਆ ਨਹੀਂ ਸੀਗਾ ਤੇ ਮੈਨੂੰ ਨਵੇਂ ਆਈਡੀਆ ਮਿਲੇ ਨੇ ਘਰ ਦੇ ਵਿੱਚ ਚੀਜ਼ਾਂ ਐਡ ਕਰਨ ਲਈ, ਜਿਹਦੇ ਨਾਲ ਕਿ ਇਹ ਚੀਜ਼ਾਂ ਰੱਖੀਆਂ ਹੋਣਗੀਆਂ ਘਰ ਦੀ ਲੁੱਕ ਹੋਰ ਜ਼ਿਆਦਾ ਚਮਕ ਕੇ ਬਾਹਰ ਆਉਂਦੀ ਹੈ। ਬਾਹਰ ਆਪਾਂ ਫੇਰ ਜਾਂਦੇ ਹਾਂ। ਇਹ ਘਰ ਦੇ ਵਿੱਚ ਹੁਣ ਦੇਖੋ ਡਬਲ ਸੀਲਿੰਗ, ਡਬਲ ਸੀਲਿੰਗ ਘਰ ਦੇ ਵਿੱਚ ਜੀ। ਉੱਪਰ ਦੇਖੋ ਕਿੰਨੇ ਵਧੀਆ ਲੈਂਪਸ ਲੱਗੇ ਹੋਏ ਨੇ, ਜਿਹਨੂੰ ਆਪਾਂ ਝੂਮਰ ਕਹਿ ਦਿੰਦੇ ਹਾਂ। ਤੇ ਇੱਧਰ ਵੀ ਦੇਖੋ ਕਿੰਨੇ ਵਧੀਆ ਲੈਂਪਸ ਨੇ, ਜੋ ਕਿ ਔਨ ਨਹੀਂ ਹੈਗੇ, ਮੈਂ ਔਨ ਕਰਕੇ ਵੇਖਦਾ ਇਹਨਾਂ ਨੂੰ। ਜੇ ਚੱਲੇ ਇੱਥੋਂ ਬਟਨ ਤੋਂ ਇੱਧਰ ਚੱਲਦੇ ਆ। ਇਹਨਾਂ ਦੀ ਲਾਈਟ ਘੱਟ ਆ, ਮੈਂ ਵੀ ਰਾਤ ਨੂੰ ਉਹਦੇ ਲੱਗਣ। ਤੁਹਾਨੂੰ ਸੋਫੇ ਦਿਖਾਉਣਾ ਅੰਦਰ ਅੱਗੇ ਬਹਿ ਕੇ ਹੁਣ ਮੈਂ। ਟੀਵੀ ਲੱਗਾ ਕਿੰਨਾ ਵੱਡਾ T C L ਦਾ। ਇਹ ਟੀਵੀ ਸਾਡੇ ਕੋਲ ਪਹਿਲਾਂ ਸੀਗਾ T C L ਦਾ, ਇੰਨਾ ਵਧੀਆ ਨਹੀਂ ਹੈਗਾ T C L, ਮੈਂ ਤੁਹਾਨੂੰ ਇੱਦਾਂ ਕਹਾਂ T C L ਦਾ। ਇੱਕ ਵਾਰੀ ਲੁੱਕ ਹੀ ਇਹਦੀ ਉੱਪਰ ਉੱਪਰ। ਆਹ ਸੋਫੇ ਨੇ ਸੀ ਸ਼ੇਪ। ਇਹ ਇੱਦਾਂ ਦਾ ਘਰ ਮੈਂ ਪਹਿਲਾਂ ਦੇਖਿਆ ਹੋਇਆ, ਹੁਣ ਤੋਂ ਦੋ ਸਾਲ ਪਹਿਲਾਂ ਕਿਸੇ ਨੇ ਬਾਈ ਕੀਤਾ ਹੋਇਆ ਮੇਰੇ ਫਰੈਂਡ ਨੇ, ਉਹਨਾਂ ਦੇ ਡਬਲ ਸੀਲਿੰਗ ਆ। ਤੇ ਜਦੋਂ ਮੈਂ ਉਹਨਾਂ ਦੇ ਗਿਆ ਸੀਗਾ, ਮੈਂ ਕਿਹਾ ਵੀ ਕਨਸੈਪਟ ਬਹੁਤ ਘੈਂਟ ਲੱਗਿਆ ਮੈਨੂੰ, ਵੀ ਉੱਪਰ ਇਹਦੇ ਛੱਤ ਵੀ ਹੋ ਸਕਦੀ ਸੀਗੀ, ਉੱਪਰ ਇਹਦੇ ਕਮਰਾ ਬਣ ਸਕਦਾ ਸੀ ਹੋਰ। ਉਹਨਾਂ ਨੇ ਕਮਰਾ ਨਾ ਬਣਾ ਕੇ ਉੱਪਰ ਇਹਦੇ ਤੇ ਉਹਨਾਂ ਨੇ ਉੱਪਰ ਖੁੱਲ੍ਹੀ ਸੀਲਿੰਗ ਕਰਤੀ। ਐਂਡ ਤੇ ਉਹੀ ਆ ਕਿ ਤੁਹਾਨੂੰ ਇਹ ਖੁੱਲ੍ਹਾ ਏਰੀਆ ਚਾਹੀਦਾ ਵਾ ਜਿੱਥੇ ਤੁਸੀਂ ਜ਼ਿਆਦਾ ਟਾਈਮ ਬਹਿਣਾ ਵਾ, ਵੀ ਜਦੋਂ ਹੁਣ ਵੀਕਐਂਡ ਆ ਸਾਰਿਆਂ ਨੇ ਇੱਥੇ ਹੀ ਬਹਿਣਾ ਵਾ, ਗੱਲਾਂ ਬਾਤਾਂ ਕਰਨੀਆਂ ਨੇ ਤੇ ਰੋਟੀ ਪਾਣੀ ਖਾਣਾ ਵਾ। ਇੱਥੇ ਹੁਣ ਟੇਬਲ ਛੋਟਾ ਲਾਇਆ ਇਹਨਾਂ ਨੇ, ਜੇ ਟੇਬਲ ਇੱਥੇ ਤੁਸੀਂ ਹੋਰ ਵੱਡਾ ਲਾ ਸਕਦੇ ਹੋ। ਖਾਣ ਪੀਣ ਨੂੰ ਇੱਥੇ ਹੀ ਆ। ਇਹ ਚੱਲ ਟੇਬਲ ਤਾਂ ਛੋਟਾ ਵਾ, ਨਾਲੇ ਵੀ ਇਹ 'ਚ ਤਾਂ ਤੁਸੀਂ ਕਦੀ ਚਾਹ ਚੂਹ ਪੀਣੀ ਆ, ਜੇ ਖਾਣਾ ਪੀਣਾ ਉੱਥੇ ਪਿੱਛੇ ਡਾਈਨਿੰਗ ਟੇਬਲ ਲੱਗਿਆ ਹੋਇਆ ਵਾ। ਤੇ ਜੀ ਕਰਦਾ ਇੱਥੇ ਬੈਠੇ ਰਹੀਏ, ਇੰਨਾ ਵਧੀਆ ਘਰ ਹੈ। ਇੱਕ ਦੋ ਚੀਜ਼ਾਂ ਜਿਵੇਂ ਵਿੱਚ ਇਹਨਾਂ ਨੇ ਓਵਨ ਦਿੱਤਾ ਹੋਇਆ, ਓਵਨ ਦਿੱਤਾ ਹੋਇਆ ਹੁਣ ਮੈਂ ਦੇਖਿਆ ਵਾ, ਓਵਨ ਦੋ ਲੱਗੇ ਆ। ਆਈ ਸਾਈਡ ਚੰਗੀ ਤਰ੍ਹਾਂ ਨਿਗਾਹ ਨਹੀਂ ਮਾਰੀ ਇਹ। ਓਵਨ ਆ ਲੱਗੇ ਹੋਏ ਆ। ਇੱਧਰ ਆਪਾਂ ਗਏ ਆਹ ਲੱਗੇ ਓਵਨ ਸੈਪਰੇਟਲੀ, ਇੱਕ ਲੱਗਿਆ। ਸੌਰੀ ਮੈਂ ਹੈਲਮਟ ਉਦੋਂ ਹੀ ਮਾੜਾ ਗਿਆ ਤਾਂ ਇੱਥੇ ਦੋ ਓਵਨ ਲੱਗੇ ਹੋਏ ਆ, ਦੋ ਓਵਨ ਲੱਗੇ ਹੋਏ ਆ ਵੀ ਸੈਪਰੇਟਲੀ ਤੁਸੀਂ ਕੁੱਕ ਕਰ ਸਕਦੇ ਹੋ ਡਿਫਰੈਂਟ ਟੈਂਪਰੇਚਰ ਤੇ ਸੇਮ ਟਾਈਮ ਤੇ। ਨਾਰਮਲੀ ਇੱਕੋ ਹੀ ਓਵਨ ਹੁੰਦਾ ਵਾ। ਆ ਫੇਰ ਨਾਲ ਇੱਧਰ ਇਹ ਸ਼ਾਇਦ ਫਰਿੱਜ ਆ ਹੁਣ, I can guess it see. ਇਹ ਫਰਿੱਜ ਆ, ਸੇਮ ਕਨਸੈਪਟ ਹੈ, ਮੈਨੂੰ ਚੰਗਾ ਲੱਗ ਰਿਹਾ ਵਾ, ਹਰ ਘਰ ਦੇ ਵਿੱਚ ਫਰਿੱਜ ਨਾਲ ਆ। ਤੇ ਆ ਜਿਹੜੇ ਉੱਪਰ ਆ ਇਹ ਵੀ ਸਪੇਸ ਆ ਹੋਰ। ਆਹ ਥੋੜਾ ਖੋਲ੍ਹਣਾ ਔਖਾ ਹੋ ਜਾਣਾ ਇੱਦਾਂ, ਪਰ ਥੋੜਾ ਜਿਹਾ ਜਗ੍ਹਾ ਦਿੱਤੀ ਹੋਈ ਆ, ਬਟ ਹਾਰਡ ਟੂ ਓਪਨ। ਆਹ ਸੌਖਾ ਖੋਲ੍ਹਣਾ ਇੱਧਰੋਂ। ਮੋਰ ਮੋਰ ਸਪੇਸ। ਇਹਦੀ ਕਿਚਨ ਮੈਨੂੰ ਟੌਪ ਦੀ ਲੱਗੀ ਆ ਹੁਣ ਤੱਕਰ ਦੀ। ਥੱਲੇ ਵੀ ਪੂਰੀ ਜ਼ਿਆਦੀ ਆ, ਵੇਖੋ ਕੈਬਨਟਸ ਕੈਬਨਟ। ਤੇ ਆਹ ਇੱਧਰ ਓਵਨ ਆ। ਤੇ ਆਹ ਚੀਜ਼ ਹੁਣ ਤੇ ਮੈਂ ਤੁਹਾਨੂੰ ਤੁਹਾਨੂੰ ਮੈਂ ਹੁਣ ਤੱਕ ਨਹੀਂ ਦਿਖਾਈ ਹੈਗੀ ਆ। ਗੈਸ ਕਰੋ ਕੀ ਹੋਊਗਾ। ਇਹ ਹੈਗਾ ਡਿਸ਼ ਵਾਸ਼ਰ। ਖੁੱਲ ਜਾ। ਇਹ 'ਚ ਭਾਂਡੇ ਧੋਣ ਲਈ ਆ। ਇਹ 'ਚ ਪਲੇਟਾਂ ਰੱਖੋ, ਗਲਾਸ ਰੱਖੋ ਤੇ ਇਹਨੂੰ ਬੰਦ ਕਰੋ ਤੇ ਤੁਹਾਡੇ ਭਾਂਡੇ ਧੋਤੇ ਜਾਂਦੇ ਨੇ। ਵਧੀਆ ਚੀਜ਼ ਆ ਇਹ। ਇਹ ਸਾਰੇ ਘਰਾਂ 'ਚ ਇੱਥੇ ਬੇਸਿਕਲੀ ਸਾਰੇ ਘਰਾਂ 'ਚ ਹੀ ਹੁੰਦੀਆਂ ਨੇ ਹੰਡਰਡ ਪਰਸੈਂਟ। ਪੁਰਾਣਾ ਘਰ ਛੋਟਾ ਹੋਵੇ, ਵੱਡਾ ਹੋਵੇ, ਵੀ ਲਾਈਫ ਇੱਥੇ ਬੰਦੇ ਦੀ ਈਜ਼ੀ ਹੋ ਜਾਂਦੀ ਆ। ਜਿਵੇਂ ਤੁਸੀਂ ਥੋੜ੍ਹੇ ਬਹੁਤੇ ਭਾਂਡੇ ਮਾਂਜੇ, ਜਿਵੇਂ ਕਾਫੀ ਕੁਛ ਉੱਪਰ ਲੱਗਿਆ ਹੁੰਦਾ ਪਲੇਟਾਂ ਦੇ ਵਿੱਚ, ਸਾਫ਼ ਕਰਕੇ ਅੰਦਰ ਰੱਖ ਦਿਓ ਤੇ ਰਾਤ ਨੂੰ ਸੌਣ ਲੱਗੇ ਚਲਾ ਦਿਓ ਇਹਨੂੰ। ਇਹ ਵਿਦਇਨ ਫਾਈਵ ਟੈਨ ਮਿੰਟਸ ਜਾਂ ਹਾਫ ਐਨ ਆਵਰ ਦੇ ਵਿੱਚ ਜੇ ਤੁਸੀਂ ਡੀਪ ਕਲੀਨਿੰਗ ਕਰਨੀ ਆ ਤੇ ਚੰਗੀ ਤਰ੍ਹਾਂ ਸਾਫ਼ ਕਰ ਦਿੰਦਾ ਇਹ। ਆਹ ਕਨਸੈਪਟ ਆ ਆਹ ਸੀ ਮੈਂ ਕਿਹਾ ਚੀਜ਼ ਆਹ ਵੇਖੋ, ਆਹ ਹੀ ਘਰੇ ਲਵਾਈ ਹੋਈ ਆ, ਬਾਹਰ ਆ ਜਾਂਦੀ ਆ। ਤੇ ਮੇਬੀ ਇਹਦਾ ਪ੍ਰੈਸ਼ਰ ਵੀ ਚੇਂਜ ਹੁੰਦਾ ਹੋਊਗਾ। ਇਹ ਤੋਂ ਹੁੰਦਾ ਮੈਂ ਕਹਿੰਦਾ ਨਹੀਂ ਨਹੀਂ, ਇਹ ਵੀ ਠੀਕ ਆ, ਪਰ ਸਾਡੀ ਇਹ ਹੁਣ ਨਾ ਇੱਕ ਥੋੜ੍ਹਾ ਜਿਹਾ ਹੋਰ ਇੱਕ ਇਹਨਾਂ ਨੇ ਵਿੱਚ ਪਾਇਆ ਹੋਇਆ ਵਾ, ਡਿਫਰੈਂਟ ਤਰੀਕੇ ਦਾ ਪਾਣੀ ਬਾਹਰ ਆ ਜਾਂਦਾ ਵਾ। ਹੁਣ ਆਪਾਂ ਬਾਹਰ ਚੱਲਦੇ ਹਾਂ। ਬਾਹਰ ਥੋੜ੍ਹੀ ਹਵਾ ਜਿਹੀ ਚੱਲ ਰਹੀ ਆ। ਹੁਣ ਇਹਦਾ ਲੱਗਿਆ ਹੋਇਆ ਵਾ ਸੇਮ ਜਿਹੜਾ ਬੈਂਚ ਟੌਪ ਆ ਤੇ ਕੁਰਸੀਆਂ ਨੇ, ਭਾਵੇਂ ਤੇ ਮੀਂਹ ਪੈ ਜੇ ਤੇ ਖਰਾਬ ਨਹੀਂ ਹੁੰਦੀਆਂ। ਸਾਈਡ ਦਿਖਾਓ। ਇੱਕ ਇਹਦੇ 'ਚ ਹੋਰ ਇਹਨਾਂ ਨੇ ਚੀਜ਼ ਐਡ ਕੀਤੀ ਆ, ਉਹ ਆਹ ਚੀਜ਼ ਆ। ਇਹਨੂੰ ਕਹਿੰਦੇ ਆ ਵੀ ਬਾਹਰ ਤੁਸੀਂ ਬਾਰਬੀਕਿਊ ਕਰਨਾ। ਇਹ ਬਾਰਬੀਕਿਊ ਦਾ ਆਪਸ਼ਨ ਦਿੱਤਾ ਇਹਨਾਂ ਨੇ, ਕਿੰਨੇ ਡਿਗਰੀ ਤੱਕ ਜਾਣਾ ਵਾ, ਜ਼ੀਰੋ ਤੋਂ ਲੈ ਕੇ ਤਿੰਨ ਸੌ ਗਰਮ ਹੋ ਜਾਂਦਾ ਵਾ। ਇਹਨੂੰ ਆਪਾਂ ਓਪਨ ਕਰਦੇ ਹਾਂ। ਸੀ ਬਾਰਬੀਕਿਊ ਵਿੱਚ ਗ੍ਰਿਲ ਰੱਖੋ। ਜਿਹੜੇ ਸ਼ੌਕੀਨ ਨੇ, ਜਿਵੇਂ ਅਸੀਂ ਚੱਲ ਪਨੀਰ ਟਿੱਕੇ ਵਾਲੇ ਆ, ਅਸੀਂ ਤਾਂ ਪਨੀਰ ਖਾ ਸਕਦੇ ਹਾਂ ਤੇ ਕੁਛ ਵੀ ਟਿੱਕੇ ਟੁੱਕੇ ਬਣਾਉਣੀਆਂ ਨੇ ਜਾਂ ਪਨੀਰ ਬਣਾਉਣਾ ਇਹ 'ਚ। ਤੇ ਨਾਲ ਹੀ ਇੱਧਰ ਚੱਲ ਇੱਧਰ ਹੋਰ ਸ਼ੱਕ ਦਿੱਤਾ ਬਾਹਰ ਦਾ, ਮੀਨਸ ਕਿ ਓਪਨ ਕਿਚਨ ਆ ਬਾਹਰਲੀ, ਅਸੀਂ ਵੀ ਘਰ ਦੇ ਵਿੱਚ ਬਣਾਈ ਹੋਈ ਆ। ਤੇ ਉਹਦੇ 'ਚ ਸਾਈਡ ਤੋਂ ਨਾ ਵਿੰਡੋ ਲਵਾਈਆਂ ਹੋਈਆਂ ਨੇ, ਕਿਉਂਕਿ ਇੱਥੇ ਬੱਚੋ ਕਈ ਵਾਰੀ ਮੀਂਹ ਮੂੰਹ ਬਹੁਤ ਪੈਂਦਾ ਰਹਿੰਦਾ ਵਾ। ਹੁਣ ਇਹ ਐਕਸੈਸ ਉਦੋਂ ਹੀ ਆ ਜਦੋਂ ਇੱਥੇ ਮੀਂਹ ਨਾ ਪੈਂਦਾ ਹੋਊਗਾ। ਜਿਵੇਂ ਇਹਨਾਂ ਨੇ ਆਹ ਇੱਥੇ ਵਿੰਡੋ ਲਵਾਈਆਂ ਨੇ ਨਾ ਕੱਚ ਦੀਆਂ, ਸਾਡੇ ਘਰ ਦੇ ਵਿੱਚ ਅੰਦਰ ਵੀ ਲੱਗੀਆਂ ਹੋਈਆਂ ਨੇ ਇਹ ਤੇ ਬਾਹਰ ਵੀ ਲੱਗੀ ਹੋਈਆਂ। ਇੱਥੇ ਵੀ ਜੇ ਵਿੰਡੋ ਹੁੰਦੀਆਂ ਵਧੀਆ ਹੁੰਦਾ। ਚੱਲ ਜਿਸ ਟਾਈਮ ਮਰਜ਼ੀ ਤੁਸੀਂ ਕੁੱਕ ਕਰ ਸਕਦੇ ਹੋ, ਦਿਨ ਹੋਇਆ ਰਾਤ ਹੋਇਆ, ਪਰ ਇਹ ਵਧੀਆ ਵੈਦਰ ਵਿੱਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਨਹੀਂ ਤੇ ਗੰਦ ਬਹੁਤ ਪੈ ਜਾਂਦਾ ਵਾ। ਹੁਣ ਆਪਾਂ ਗਾਹਾਂ ਚੱਲਦੇ ਹਾਂ। ਇੱਕ ਸੈਪਟ ਇੱਕ ਘਰ ਥੋੜ੍ਹਾ ਮੈਨੂੰ ਵੱਡਾ ਲੱਗਦਾ ਵਾ, ਇਹ ਛੇ ਸੱਤ ਸੌ ਸਕੁਅਰ ਮੀਟਰ ਲੱਗਦਾ ਮੈਨੂੰ ਘਰ ਇਹ। ਇੱਥੇ ਵੀ ਬਹੁਤ ਸਿਟਿੰਗ ਏਰੀਆ ਵਾ, ਵਧੀਆ ਪਾਰਕ ਦਾ ਜਵਾਕਾਂ ਦੇ ਖੇਡਣ ਲਈ।
ਪਰਗੋਲਾ ਬਣ ਗਿਆ ਤੇ ਇੱਥੇ ਬਹਿਣ ਨੂੰ ਇਹ ਉਹੀ ਇਹ ਉਹੀ ਵਾਲੀਆਂ ਨੇ, ਜਿਵੇਂ ਗਿੱਲੀਆਂ ਨਾ ਹੋ ਸਕਣ ਮੀਂਹ ਤੋਂ। ਤੇ ਨਾਲ ਫਾਇਰ ਲਈ ਇੱਥੇ ਬਾਹਰ ਤੋਂ ਫਾਇਰ ਫਾਇਰ ਆਪਣੀ ਚਲਾਉਣੀ ਹੈ ਗਰਮੀ ਲਈ। ਉੱਪਰ ਇਹਦਾ ਮੂੰਹ ਬਣਿਆ ਹੋਇਆ ਧੂੰਆਂ ਕੱਢਣ ਲਈ। ਇਹ ਸੀਗਾ ਹੁਣ ਤੱਕ ਦਾ ਸਿਰਫ ਥੱਲੇਲਾ ਹਿੱਸਾ। ਹੁਣ ਆਪਾਂ ਉੱਪਰਲੇ ਹਿੱਸੇ ਜਾਂਦੇ ਹਾਂ। ਤੇ ਜਿਹੜਾ ਆਪਾਂ ਘਰ ਦੇਖਣਾ ਹੈ ਨਾ, ਇਹ ਹੈਗਾ ਹੈਨਲੀ ਦਾ ਡਬਲ ਸਟੋਰੀ ਹਾਊਸ ਆ। ਇਹਦੇ ਵਿੱਚ ਤੁਸੀਂ ਇੱਕ ਹੋਰ ਚੀਜ਼ ਐਡ ਕਰ ਸਕਦੇ ਹੋ, ਕਿਉਂਕਿ ਇਹ ਘਰ ਦੇ ਵਿੱਚ ਜ਼ਿਆਦਾ ਜਗ੍ਹਾ ਵਾ, ਇੱਥੇ ਤੁਸੀਂ ਸਵਿਮਿੰਗ ਪੂਲ ਬਣਾ ਸਕਦੇ ਹੋ। ਜੇ ਇੱਥੇ ਕੋਈ ਘਰ ਹੋਇਆ ਸਵਿਮਿੰਗ ਪੂਲ ਵਾਲਾ ਹੋਣਾ ਹੀ ਆ। ਵੈਸੇ ਅਸੀਂ ਪੁੱਛਿਆ ਉਹਨਾਂ ਨੂੰ ਸਟਾਰਟਿੰਗ ਦੇ ਵਿੱਚ, ਹੈਨਲੀ ਦੇ ਅੰਡਰ ਇਹਨਾਂ ਦੇ ਦਸ ਪੰਦਰਾਂ ਹਾਊਸ ਨੇ ਆ ਸਾਡੇ ਸਬਬ ਦੇ ਵਿੱਚ। ਆਹ ਜਗ੍ਹਾ ਦੇ ਵਿੱਚ ਪੂਲ ਬਹੁਤ ਵਧੀਆ ਬਣਨਾ ਸੀਗਾ। ਇਹਨੇ ਜਗ੍ਹਾ ਛੱਡੀ ਹੋਈ ਹੈ, ਦਿਖਾਉਣਾ ਤੁਹਾਨੂੰ ਮੈਂ। ਜਿਵੇਂ ਆਹ ਜਗ੍ਹਾ ਹੋ ਗਈ, ਆਹ ਜਗ੍ਹਾ ਪਾਰਕ ਨਾ ਹੋ ਕਰਕੇ ਇੱਥੇ ਪੂਲ ਹੁੰਦਾ, ਬਹੁਤ ਘੈਂਟ ਲੱਗਣਾ ਸੀਗਾ। ਘਰ ਦੀ ਲੁੱਕ ਹੋਰ ਘੈਂਟ ਹੋ ਜਾਣੀ ਸੀਗੀ। ਭਾਵੇਂ ਇਹਨਾਂ ਨੇ ਗਾਰਡਨਿੰਗ ਵੀ ਕੀਤੀ ਨਾ, ਇਹਦੇ ਗਾਹਾਂ ਇਹਨਾਂ ਨੇ ਜੇ ਘਰ ਵੇਚਣਾ ਵਾ ਨਾ, ਇਹਨਾਂ ਦੇ ਪੈਸੇ ਨੂੰ ਜ਼ਿਆਦਾ ਮਿਲਣੇ ਆ। ਗਾਰਡਨਿੰਗ ਹੋ ਗਈ, ਲੈਂਡਸਕੇਪਿੰਗ ਹੋ ਗਈ ਤੇ ਡੈਕਿੰਗ ਹੋ ਗਈ, ਪੂਲ ਹੋ ਗਿਆ, ਉਹਦੇ ਨਾਲ ਘਰ ਦੀ ਵੈਲਿਊ ਵੱਧਦੀ ਹੈ। ਜੇ ਤੁਸੀਂ ਬਾਅਦ 'ਚ ਵੀ ਲਵਾਉਂਦੇ ਹੋ ਨਾ, ਤਾਂ ਘਰ ਦੀ ਵੈਲਿਊ ਚਾਲੀ ਪੰਜਾਹ ਡਾਲਰ ਵੱਧ ਹੋ ਜਾਂਦੀ ਹੈ। ਹੁਣ ਆਪਾਂ ਉੱਪਰ ਚੱਲਦੇ ਹਾਂ। ਹੁਣ ਅਸੀਂ ਪੌੜੀਆਂ ਤੋਂ ਤਾਂਹ ਆ ਗਏ ਸੀਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਪਰਲਾ ਸੈਕਿੰਡ ਮਾਸਟਰ ਬੈਡਰੂਮ। ਬਹੁਤ ਜ਼ਿਆਦਾ ਖੁੱਲ੍ਹਾ ਇਹ, ਟੀਵੀ ਲੱਗਿਆ ਹੋਇਆ। ਅਗੇਨ ਇਹ 'ਚ ਕਮਰੇ 'ਚ ਵੀ ਟੀਵੀ ਲੱਗਿਆ ਹੋਇਆ, ਤੁਹਾਡੀ ਆਪਣੀ ਮਰਜ਼ੀ ਆ, ਪਰ ਇਹ ਬਹੁਤ ਜ਼ਿਆਦਾ ਖੁੱਲ੍ਹਾ ਰੂਮ। ਥੱਲੇ ਵਿਊ ਦੇਖੋ, ਬਾਹਰ ਬਾਲਕਨੀ। ਉਹਦੇ 'ਚ ਬੈਲਕਨੀ ਨਹੀਂ ਸੀਗੀ, ਸ਼ਾਇਦ ਅਸੀਂ ਦੇਖੀ ਨਾ ਹੋਵੇ, ਪਰ ਇਹ 'ਚ ਬੈਲਕਨੀ ਹੈ। ਬਹੁਤ ਵਧੀਆ ਵਿਊ। ਆਪਾਂ ਅੱਗੇ ਚੱਲਦੇ ਹਾਂ। ਇਹਨੂੰ ਡੇ ਗੇਟ ਨੂੰ ਕਰਦੇ ਬੰਦ। ਆ ਬੈੱਡ ਦੇਖੋ, ਬਹੁਤ ਜ਼ਿਆਦਾ ਸਪੇਸ ਹੈ ਇਹਦੇ ਵਿੱਚ। ਇਹ ਮੈਨੂੰ ਬਹੁਤ ਵਧੀਆ ਲੱਗਿਆ ਰੂਮ, ਕਿਉਂਕਿ ਇਹ 'ਚ ਜਗ੍ਹਾ ਬਹੁਤ ਜ਼ਿਆਦਾ ਖੁੱਲ੍ਹੀ ਹੈ। ਇਹਦੇ ਲੈਂਪਾਂ ਦੇਖ ਲਓ, ਇੱਦਾਂ ਦੇ ਲੈਂਪਾਂ। ਤੇ ਇਹ ਤੁਸੀਂ ਰੂਮ ਦੇਖ ਲਿਆ ਵਾ ਮਾਸਟਰ ਬੈਡਰੂਮ। ਇਹਦਾ ਆਪਾਂ ਦਿਖਾਉਂਦੇ ਆ ਬਾਥਰੂਮ। ਬਾਥਰੂਮ ਨਾਲ ਹੀ ਓਪਨ ਆ। ਜੇ ਤੁਸੀਂ ਹਸਬੈਂਡ ਵਾਈਫ ਹੋ ਫਿਰ ਇਹ ਬਹੁਤ ਸੌਖਾ ਚਲਾਉਣਾ, ਤੁਹਾਨੂੰ ਕੋਈ ਪ੍ਰਾਈਵੇਸੀ ਲੋੜ ਨਹੀਂ ਹੈਗੀ। ਤੇ ਇਹਦੇ 'ਚ ਜੇ ਤੁਸੀਂ ਡੋਰ ਵੀ ਲਵਾਉਣਾ ਤਾਂ ਵਧੀਆ ਹੁੰਦਾ, ਪਰ ਓਪਨ ਚੰਗਾ ਲੱਗ ਰਿਹਾ ਵਾ ਦੇਖਣ ਨੂੰ, ਕਿਉਂਕਿ ਗੋਰੇ ਨੂੰ ਮਾਈਂਡ ਨਹੀਂ ਕਰਦੇ ਹੈਗੇ। ਨਾਲ ਹੀ ਇਹਦੇ 'ਚ ਟੱਬ ਦਿੱਤਾ ਹੋਇਆ ਵਾ ਮਾਸਟਰ ਬੈਡਰੂਮ ਦੇ ਵਿੱਚ ਹੀ।
ਨਾਲ ਇੱਧਰ ਤੁਹਾਡੇ ਵਾਸ਼ਰੂਮ ਵਗੈਰਾ ਵਾਲੀ ਜਗ੍ਹਾ ਦਿੱਤੀ ਹੋਈ ਆ, ਵਧੀਆ ਸ਼ੀਸ਼ਾ ਦਿੱਤਾ ਹੋਇਆ ਵਾ, ਨਾਲ ਲਾਈਟਿੰਗ ਬਹੁਤ ਵਧੀਆ ਵਾ because of the window. Window ਕਰਕੇ ਇੱਥੇ ਜ਼ਿਆਦਾ ਨੈਚੁਰਲ ਲਾਈਟ ਪੈ ਰਹੀ ਆ। ਤੇ ਬਾਹਰ ਨਾਲ ਘਰ ਦੇਖੋ ਇੱਥੇ ਆ, ਨਾਲ ਦਾ ਸਿੰਗਲ ਸਟੋਰੀ ਆ, ਉਹ ਤੀਜਾ ਘਰ ਹੈਗਾ ਡਬਲ ਸਟੋਰੀ ਉਧਰ। ਉਧਰ ਵਿਊ ਦੇਖੋ, ਸਾਈਡ ਸਾਹਮਣੇ ਪਾਰਕ ਆ, ਸ਼ਾਇਦ ਨਹੀਂ ਦਿਖਣੀ ਇਹਦੇ ਵਿੱਚ, ਸ਼ਾਇਦ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਿਓ, ਸਾਹਮਣੇ ਪਾਰਕ ਆ। ਹਮ, ਤੇ ਆਹ ਨਾਲ ਇੱਧਰ ਹੈਗਾ ਇੱਧਰ ਦਾ ਨਹਾਉਣ ਦੇ ਲਈ ਏਰੀਆ। ਸਾਰੀ ਐਂਡ ਤੇ ਮੈਚਿੰਗ ਆ, ਇਹ ਲਾਈਟ ਕਲਰ। ਤੇ ਇੱਧਰ ਆ ਜਾਂਦਾ ਵਾ ਵਾਰਡਰੋਬ। ਤੇ ਡਬਲ ਸਟੋਰੀ ਹਾਊਸ ਆ, ਮੇਬੀ ਇਹਦੀ ਜਗ੍ਹਾ ਵੀ ਨਾ ਉਹ ਦੂਜੇ ਡਬਲ ਸਟੋਰੀ ਹਾਊਸ ਨੂੰ ਜਿਹੜੇ ਬੁਟੀਕ ਵਾਲੇ ਉਹਨਾਂ ਤੋਂ ਜ਼ਿਆਦਾ ਹੀ ਆ। ਇਹਦਾ ਵਾਰਡਰੋਬ ਦੇਖੋ ਕਿੰਨਾ ਖੁੱਲ੍ਹਾ, ਖੁੱਲ੍ਹੀ ਜਗ੍ਹਾ ਵਾ, ਜਿੰਨਾ ਮਰਜ਼ੀ ਸਮਾਨ ਰੱਖੋ। ਹਸਬੈਂਡ ਵਾਈਫ ਦੇ ਲਈ ਵਧੀਆ ਵਾ। ਇੱਧਰ husbands, this side for womens. Again ਸਾਹਮਣੇ view because of the window, natural air ਆ ਰਹੀ ਆ। ਇਹ ਕਿੰਨਾ ਨੈਚੁਰਲ ਲਾਈਟਨਿੰਗ ਆ ਰਹੀ ਆ ਬਾਹਰੋਂ। ਇੱਧਰ ਵੀ ਥੋੜ੍ਹਾ ਜਿਹਾ ਹੋਰ ਏਰੀਆ ਬਣ ਗਿਆ ਵਾ। ਵਾਰਡਰੋਬ, ਇਹਦਾ ਵਾਰਡਰੋਬ ਹੁਣ ਤੱਕ ਦਾ ਬੈਸਟ ਆ। My second double story house and this is the best wardrobe I have seen so far. ਅੱਗੇ ਚੱਲਦੇ ਹਾਂ। ਆਹ ਵੀ ਚੀਜ਼ ਦੇਖੋ ਕਿੰਨੀ ਘੈਂਟ ਆ। ਲਓ ਜੀ, ਫਿਰ ਨਾਲ ਹੀ ਇਹਦੇ ਬਾਹਰ ਆਏ ਹੋ, ਇੱਕ ਤੁਹਾਨੂੰ ਹੋਰ ਮਿਲ ਜਾਂਦਾ ਵਾ ਟਾਇਲਟ ਆ, ਨਾਲ ਟਾਇਲਟ ਆ। ਇਹਦੇ ਨਾਲ ਹੀ ਉਹਨਾਂ ਨੇ ਬਣਾਇਆ ਹੋਇਆ ਵਾ ਹੱਥ ਧੋਣ ਲਈ। ਇਹ ਥੋੜ੍ਹਾ ਸੈਪਰੇਟਲੀ ਹੋ ਜਾਂਦਾ ਵਾ ਜੇ ਤੁਸੀਂ ਉਹ ਇਹ ਇਹਨੂੰ ਚੀਜ਼ ਘੈਂਟ ਬਣਾਈ ਗੋਰਿਆਂ ਨੇ, ਜਿਹੜੀ ਕਿ ਬੇਸਿਕਲੀ ਨਹੀਂ ਹੋਣੀ ਸੀ ਇੱਥੇ, ਪਰ ਇਹਨਾਂ ਨੇ ਬਣਾ ਦਿੱਤੀ ਆ, ਕਿਉਂਕਿ ਉਧਰ ਟਾਇਲਟ ਨਹੀਂ ਹੈਗੀ ਅੰਦਰ। ਟਾਇਲਟ ਹੈਗੀ ਸਾਹਿਬ ਇੱਧਰ? ਟਾਇਲਟ ਨਹੀਂ ਹੈਗੀ ਅੰਦਰ। ਸੋ ਟਾਇਲਟ ਇਹਨਾਂ ਨੇ ਬੇਸਿਕਲੀ ਸਾਈਡ ਤੇ ਕਰਤੀ ਆ, ਇੱਕ ਸਮੈਲ ਵਗੈਰਾ ਨਾ ਆਵੇ। ਇੱਕ ਜੇ ਬੰਦਾ ਕੋਈ ਨਹਾ ਰਿਹਾ ਵਾ, ਉਹ ਸਾਈਡ ਤੇ ਆਪਣੀ ਟਾਇਲਟ ਯੂਜ਼ ਕਰ ਸਕਦਾ ਵਾ। ਵੀ ਉਹ ਕਈਆਂ ਕਈਆਂ ਵਿੱਚ ਨਾ ਹੁਣ ਇੱਕੋ ਵਿੱਚ ਹੀ ਕਈਆਂ 'ਚ ਓਪਨ ਟਾਇਲਟ ਹੁੰਦੀ ਨਾਲ ਹੀ, ਉਹ ਬੰਦਾ ਸਾਹਮਣੇ ਨਾਲ ਟਾਇਲਟ ਕਰ ਰਿਹਾ ਚੰਗਾ ਨੀ ਲੱਗਦਾ ਨਾ, ਇਹਨਾਂ ਨੇ ਸਾਈਡ ਤੇ ਕੀਤਾ ਵਾ। ਹੈਲੀ ਦਾ ਮੈਨੂੰ ਬਹੁਤ ਘੈਂਟ ਹੀ ਘੈਂਟ ਲੱਗੀ ਆ। So I'm gonna give this master bedroom the number one, number one ਆ ਹੁਣ ਤੱਕ ਦਾ ਇਹ। ਕਈ ਮੈਂ ਚੀਜ਼ਾਂ ਵੇਖੀ ਨਹੀਂ, ਕਿਉਂਕਿ ਮੈਂ ਹੁਣ ਮੈਂ ਵੀ ਫਸਟ ਟਾਈਮ ਦੇਖ ਰਿਹਾ ਵਾਂ। ਅਸੀਂ ਪਹਿਲਾਂ ਨਹੀਂ ਘਰ ਦੇਖਿਆ ਹੈਗਾ, ਬਾਅਦ ਚ ਵੀਡੀਓ ਬਣਾਉਣ ਲੱਗੇ ਹਾਂ। ਅਸੀਂ ਨਾਲ ਨਾਲ ਦੇ ਨਾਲ ਦੇਖ ਰਹੇ, ਨਾਲ ਦੇ ਨਾਲ ਵੀਡੀਓ ਬਣਾ ਰਹੇ ਹਾਂ। ਸੋ ਇਹਦਾ ਸੈਪਰੇਟਲੀ ਟਾਇਲਟ ਆ। ਇੱਥੋਂ ਤੱਕ ਕਰਾਂਗੇ ਮਾਸਟਰ ਬੈਡਰੂਮ। ਇਹਦੇ ਪਿੱਛੇ ਮਾਸਟਰ ਬੈਡਰੂਮ ਆ, ਫਿਰ ਨਾਲ ਇਹਦਾ ਸਟੇਅਰਸ ਆ। ਸਟੇਅਰਸ ਵੀ ਬਹੁਤ ਵਧੀਆ ਨੇ, ਬਲੈਕ ਕਲਰ ਦੀਆਂ, ਨਾਲ ਮੈਚ ਕਰ ਰਹੀਆਂ ਨੇ। ਹੁਣ ਆਪਾਂ ਗਾਹਾਂ ਚੱਲਦੇ ਹਾਂ। ਆਹ ਵਾਲਾ ਰੂਮ ਆ ਗਿਆ। This is the third room. ਥੱਲੇ ਇੱਕ ਮਾਸਟਰ ਬੈਡਰੂਮ ਆ, ਇੱਕ ਉੱਪਰ ਮਾਸਟਰ ਬੈਡਰੂਮ ਆ। ਤੇ ਮੇਰੇ ਹਿਸਾਬ ਨਾਲ ਇਹ ਵੀ ਮਾਸਟਰ ਬੈਡਰੂਮ ਦੇ ਨਾਲ ਹੀ ਆ ਰਿਲੇਟ ਕਰਦਾ ਵਾ, ਕਿਉਂਕਿ ਮਾਸਟਰ ਬੈਡਰੂਮ ਦੇ ਵਿੱਚ ਨਾ ਇੱਕ ਨਾਲ ਟਾਇਲਟ ਵਗੈਰਾ, ਬਾਥਰੂਮ ਵਗੈਰਾ ਨਾਲ ਹੁੰਦਾ ਵਾ। ਤੇ ਉਹ ਇੱਕ ਥਰਡ ਰੂਮ ਆ, ਇਹਦੇ ਵਿੱਚ ਵੀ ਮੇਰੇ ਹਿਸਾਬ ਨਾਲ ਇਹਨਾਂ ਨੇ ਦਿੱਤਾ ਹੋਇਆ ਵਾ ਅਟੈਚ ਬਾਥਰੂਮ।
See, this is the wardrobe, small small ਤਾਂ ਥੋੜਾ ਜਿਹਾ ਇਹਨਾਂ ਦਾ ਵਾਰਡਰੋਬ ਇਹਨਾਂ ਨੇ। ਤੇ ਨਾਲ ਇੱਧਰ ਜਿਵੇਂ ਆਹ ਦੇਖੋ, ਮਾਸਟਰ ਬੈਡਰੂਮ ਉਹਨਾਂ ਨੇ ਇਹ ਗਲਤੀ ਨਹੀਂ ਕੀਤੀ ਹੈਗੀ ਕਿ ਨਾਲ ਉਹਨਾਂ ਨੇ ਟਾਇਲਟ ਦਿੱਤੀ ਆ, ਟਾਇਲਟ ਪਲੱਸ ਬਾਥਰੂਮ। ਹੁਣ ਇਹ ਇੱਕੋ ਬੰਦਾ ਯੂਜ਼ ਕਰ ਸਕਦਾ ਵਾ, ਦੋ ਪਰਸਨ ਸੇਮ ਟਾਈਮ ਤੇ ਯੂਜ਼ ਨਹੀਂ ਕਰ ਸਕਦੇ, ਚੰਗਾ ਨਹੀਂ ਲੱਗਦਾ ਹੈਗਾ। ਇਸ ਕਰਕੇ ਮਾਸਟਰ ਬੈਡਰੂਮ ਦੇ ਉਹਨਾਂ ਨੇ ਸਾਈਡ ਤੇ ਨਾਲ ਉਹਨਾਂ ਨੇ ਆਪਣੀ ਟਾਇਲਟ ਵਗੈਰਾ ਅਟੈਚ ਕਰਤੀ ਹੈ। ਪਰ ਇਹ ਮੈਂ ਆਪਣਾ ਘਰ ਬਣਾਇਆ ਵਾ, ਉਹਦੇ 'ਚ ਅਸੀਂ ਇਹ ਕੰਮ ਨਹੀਂ ਕੀਤਾ ਹੈਗਾ। ਉਹਦੇ 'ਚ ਅਸੀਂ ਟਾਇਲਟ ਸਾਈਡ ਤੇ ਰੱਖੀ ਹੋਈ ਆ, ਨਾਲ ਇੱਕ ਸੈਪਰੇਟ ਡੋਰ ਲਾ ਕੇ। ਸੋ ਇਹਨਾਂ ਦੇ ਵਿੱਚ ਥੋੜ੍ਹਾ ਇਹਨਾਂ ਨੇ ਗੋਰੇ ਨੂੰ ਨਹੀਂ ਮਾਈਂਡ ਕਰਦੇ ਹੋਣੇ, ਜਾਂ ਇਹ ਬੰਦੇ ਦਾ ਇਕੱਲੇ ਦਾ ਕਮਰਾ ਹੋਊਗਾ। ਜਿੰਨੇ ਘਰ ਨੇ ਤੇ ਜਿੰਨੇ ਚ ਕਮਰੇ ਨੇ ਘਰ ਦੇ ਵਿੱਚ, ਓਨੇ ਹੀ ਬੰਦੇ ਰਹਿੰਦੇ ਨੇ। ਜਿਵੇਂ ਹੁਣ ਇਹ ਘਰ ਦੇ ਵਿੱਚ ਮੇਰੇ ਹਿਸਾਬ ਨਾਲ ਪੰਜ ਕਮਰੇ ਨੇ। This is the third room. ਆਪਾਂ ਗਾਂਹ ਚੱਲਦੇ ਹਾਂ। ਤੀਜਾ ਰੂਮ ਉਹ ਸੀਗਾ। ਹੁਣ ਇਹ ਫਿਰ ਸਟੋਰੇਜ ਆ ਗਈ ਹੈ ਕੱਪੜਿਆਂ ਦੀ, ਜਾਂ ਤੁਸੀਂ ਹੋਰ ਸਮਾਨ ਰੱਖਣਾ। ਸੋ ਇੱਕ ਆ ਹੋਰ ਇਹਨਾਂ ਨੇ ਟੋਇਲਟ ਦਿੱਤੀ ਆ, ਜਿਵੇਂ ਇਹਦੀ ਸੇਮ ਕਾਰਬਨ ਕਾਪੀ ਆ ਉਧਰ ਮਾਸਟਰ ਬੈਡਰੂਮ ਦੇ ਨਾਲ, ਉਹੀ ਉਹਨਾਂ ਨੇ ਇੱਥੇ ਦਿੱਤੀ ਆ ਕਿ ਕਿਸੇ ਕੋਈ ਗੈਸਟ ਹੁੰਦਾ ਵਾ, ਉਹ ਯੂਜ਼ ਕਰ ਸਕਦਾ ਵਾ। So this is the fourth room. Fourth room ਆ ਆਹ ਵਾਲਾ, ਸੇਮ ਬਹੁਤ ਵਧੀਆ ਬੈੱਡ ਨੇ, ਵਿੰਡੋ ਅਗੇਨ ਨਾਲ ਵਿੰਡੋ ਦਿੱਤੀ ਹੋਈ ਆ। ਤੇ ਇਹ ਜੇ ਤੁਸੀਂ ਦੇਖ ਲਿਆ ਸੀਗਾ, ਆ ਨੀਚੇ ਦਾ ਵਿਊ ਆ। ਇੱਥੋਂ ਦੇਖਣ ਤੋਂ ਲੱਗਦਾ ਵੀ ਕਿਸੇ ਘਰ ਦੇ ਵਿੱਚ ਬੈਕਯਾਰਡ ਦੇ ਵਿੱਚ ਸਵਿਮਿੰਗ ਪੂਲ ਨਹੀਂ ਹੈਗਾ। ਉਹ ਘਰ ਦੇ ਵਿੱਚ ਦਿੱਤਾ ਹੋਇਆ ਇਹਨਾਂ ਨੇ ਬਾਸਕਟਬਾਲ, ਉਹ ਬਾਸਕਟਬਾਲ ਦਾ ਲਾਇਆ ਹੋਇਆ ਇਹਨਾਂ ਨੇ। ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਲਾ ਲਓ। ਤੇ ਹੁਣ ਆਪਾਂ ਇੱਧਰ ਚੱਲਦੇ ਹਾਂ। ਜਿਹੜਾ ਇਹ ਮਾਸਟਰ ਬੈਡਰੂਮ ਹੈ, ਇਹਦੇ ਵਿੱਚ ਕੀ ਇਹਨਾਂ ਨੇ ਕੀਤਾ ਐਡ, ਇਹਨਾਂ ਨੇ ਨਾਲ ਸਾਰੇ ਮਾਸਟਰ ਬੈਡਰੂਮ ਇਹਨਾਂ ਨੇ ਬਣਾਏ ਹੋਏ ਆ। ਹਰ ਇੱਕ ਕਮਰਾ ਮਾਸਟਰ ਬੈਡਰੂਮ ਆ, ਨਾਲ ਟਾਇਲਟ ਆ। ਇਹਦੇ ਵਿੱਚ ਵੀ ਟਾਇਲਟ ਨਾਲ ਅਟੈਚ ਆ, ਨਾਲ ਨਾਲ ਹੀ ਨਹਾਉਣ ਦੇ ਲਈ। ਸੋ ਇਹ ਗੁੱਡ ਉਹਨਾਂ ਲਈ ਆ ਜਿਨ੍ਹਾਂ ਨੇ ਇਕੱਲਾ ਇਕੱਲਾ ਬੰਦਾ ਰਹਿ ਰਿਹਾ ਵਾ। ਜੇ ਤੁਸੀਂ ਹਰ ਕਮਰੇ 'ਚ ਦੋ ਜਣੇ ਰਹਿ ਰਹੇ ਹੋ, ਉਹਦੇ ਲਈ ਫੇਰ ਇਹ ਚੰਗੀ ਗੱਲ ਨਹੀਂ ਹੈਗੀ ਵੀ ਨਾਲ ਵਿੱਚ ਟਾਇਲਟ ਆ, ਕਿਉਂਕਿ ਤੁਸੀਂ ਇੱਕ ਬੰਦਾ ਇੱਕ ਟਾਈਮ ਤੇ ਉਹ ਚੀਜ਼ ਯੂਜ਼ ਕਰ ਸਕਦਾ ਵਾ। ਇਹਦੇ ਨਾਲ ਵਾਟਰ ਦਿੱਤਾ ਹੋਇਆ ਵਾ। ਇਹ ਚੌਥਾ ਰੂਮ ਸੀਗਾ ਹੁਣ ਤੱਕ ਦਾ। ਹੁਣ ਆਪਾਂ ਗਾਹਾਂ ਚੱਲਦੇ ਹਾਂ। ਇੱਧਰ ਸਾਰੇ ਰੂਮ ਸੀਗੇ, ਇੱਧਰ ਸਾਈਡ ਫੇਰ ਥੋੜਾ ਸਿਟਿੰਗ ਏਰੀਆ ਆ ਗਿਆ ਵਾ। ਸੋਫੇ ਲੱਗੇ ਨੇ ਬਹੁਤ ਵਧੀਆ ਉੱਪਰਲੀ ਸਾਈਡ, ਨਾਲ ਟੀਵੀ ਲੱਗਿਆ ਹੋਇਆ। ਇਹਦੀ ਕੈਬਨਿਟਸ ਹੋਰ ਜ਼ਿਆਦਾ ਸੋਹਣੀਆਂ ਨੇ, ਇਹਦੀ ਲੁੱਕ ਕਿੰਨੀ ਵਧੀਆ ਵਾ ਕੈਬਨਿਟਸ ਦੀ। ਫੇਰ ਅਗੇਨ ਵਿੰਡੋ ਦਿੱਤੀ ਹੋਈ ਆ ਸਨਲਾਈਟ ਲਈ। ਤੇ ਆਹ ਉਹ ਏਰੀਆ ਸੀਗਾ ਥੱਲੇ ਵਾਲਾ। ਸੋ ਜੇ ਦੇਖਿਆ ਜਾਵੇ, ਥੱਲੇ ਹਾਫ ਸਿਟਿੰਗ ਏਰੀਆ ਵਾ ਆਹ ਜਗ੍ਹਾ ਦੇ ਵਿੱਚ, ਤੇ ਹਾਫ ਸਿਟਿੰਗ ਏਰੀਆ ਇਹਨਾਂ ਨੇ ਉੱਪਰ ਬਣਾਤਾ ਵਾ। ਬਹੁਤ ਵਧੀਆ ਕਨਸੈਪਟ ਲੱਗਿਆ ਮੈਨੂੰ ਹੈਨਲੀ ਦਾ ਇਹ। ਥੱਲੇ ਆ ਗਿਆ ਅੱਧਾ, ਅੱਧਾ ਉੱਪਰ ਆ ਗਿਆ, ਬਹੁਤ ਵਧੀਆ। ਤੇ ਇੱਧਰ ਆ ਗਿਆ ਨਾਲ ਹੀ ਵਾਰਡਰੋਬ।
This is the last room, fifth room. ਆਹ ਵੀ ਬੈਡਰੂਮ ਬਹੁਤ ਵਧੀਆ ਵਾ। ਸਾਰੇ ਬੈਡਰੂਮ ਯੂਨੀਕ ਨੇ because of ਇਹ ਸਾਰੇ ਸਾਰਾ ਵਿੱਚ ਜਿਹੜੇ ਬੈੱਡ ਲਾਏ ਆ, ਵਿੱਚ ਲੈਂਪਸ ਲਾਈਆਂ ਨੇ, ਕਰਟਨਸ ਲਾਏ ਆ, ਆਹ ਨਾਲ ਤੁਸੀਂ ਪੇਂਟਿੰਗਸ ਲਾਈਆਂ ਨੇ, ਇਹ ਸਾਰਿਆਂ ਨਾਲ ਮੈਚ ਕਰਕੇ ਕਮਰਾ ਵਧੀਆ ਲੱਗਦਾ ਵਾ। ਜੇ ਕਮਰਾ ਖਾਲੀ ਹੋਊਗਾ ਤੇ ਕਮਰਾ ਠੀਕ ਹੀ ਨਹੀਂ ਲੱਗਦਾ। ਜਦੋਂ ਘਰ ਵੇਚਣਗੇ ਨਾ ਹੈਨਲੀ ਵਾਲੇ ਇਹ, ਜਾਂ ਘਰ ਨਵਾਂ ਬਣਾਉਣਗੇ, ਇਹ ਸਾਰਾ ਕੁਝ ਵਿੱਚ ਇਨਕਲੂਡਡ ਨਹੀਂ ਹੈਗਾ। ਫਰਨੀਚਰ ਵਗੈਰਾ ਤੁਹਾਨੂੰ ਆਪ ਲੈਣਾ ਪੈਣਾ ਵਾ। ਜੇ ਤੁਸੀਂ ਖਾਲੀ ਘਰ ਦੇਖੋਗੇ, ਖਾਲੀ ਘਰ ਜੇ ਤੁਸੀਂ ਅੰਦਰ ਆਏ ਹੋ ਤੁਹਾਨੂੰ ਵਧੀਆ ਲੱਗੂਗਾ, ਪਰ ਜਿਸ ਤਰ੍ਹਾਂ ਤੁਸੀਂ ਇਹਨੂੰ ਡੈਕੋਰੇਟ ਕਰੋਗੇ ਉਹ ਚੀਜ਼ ਜ਼ਿਆਦਾ ਵਧੀਆ ਲੱਗਣੀ ਆ। ਹੁਣ ਇਹਦੇ ਨਾਲ ਵੀ ਅਟੈਚ ਬਾਥਰੂਮ ਆ, ਨਾਲ ਵਾਰਡਰੋਬ ਹੋ ਗਿਆ ਛੋਟਾ ਜਿਹਾ। ਇੱਧਰ ਵੀ ਸੇਮ ਸੇਮ ਕਨਸੈਪਟ ਆ ਸਾਰੇ ਬਾਥਰੂਮਾਂ ਦਾ। ਮੈਂ ਵੀ ਇਹਨਾਂ ਨੇ ਸੇਮ ਕਾਪੀ ਕੀਤੀ ਹੋਈ ਆ ਸਾਰੇ ਬਾਥਰੂਮਾਂ ਦੀ, ਸੋ ਇਹ ਸੇਮ ਕਨਸੈਪਟ ਹੀ ਆ। ਇਹਨਾਂ 'ਚ ਇੱਕ ਮੈਨੂੰ ਜੀ ਥੋੜ੍ਹੀ ਜਿਹੀ ਮੈਂ ਐਡ ਕਰਨੀ ਚਾਹੂੰਗਾ, ਇਹਦੇ ਵਿੱਚ ਹੋਰ ਜ਼ਿਆਦਾ ਕੈਬਨਿਟਸ ਹੋਣ ਕਿ ਤੁਸੀਂ ਜਗ੍ਹਾ ਤੁਸੀਂ ਜ਼ਿਆਦਾ ਤੁਸੀਂ ਚੀਜ਼ ਤੁਸੀਂ ਰੱਖ ਸਕੋ, ਹਨਾ। ਤੇ ਬੇਸਿਕਲੀ ਇਹ ਘਰ ਮੈਨੂੰ ਟੌਪ ਦਾ ਲੱਗਿਆ ਵਾ। ਇਹ ਘਰ ਮੈਨੂੰ ਟੌਪ ਦਾ ਤਾਂ ਲੱਗਿਆ ਵਾ ਕਿਉਂਕਿ ਇਹਦੇ ਵਿੱਚ ਅਟੈਚ ਬਾਥਰੂਮ ਨੇ। ਆਪਣਾ ਹੈਨਰੀ ਵਾਲਿਆਂ ਦਾ ਜਿਹਦੇ ਚ ਸਾਰਿਆਂ ਦੇ ਵਿੱਚ ਅਟੈਚ ਬਾਥਰੂਮ ਆ, ਉਹ ਆਪਾਂ ਨੂੰ ਪੈ ਰਿਹਾ ਵਾ ਡੇਢ ਮਿਲੀਅਨ ਦਾ। ਥੋੜਾ ਡੇਢ ਮਿਲੀਅਨ ਤਾਂ ਤਾਂ ਹੀ ਆ, ਸਾਢੇ ਕੁ ਡੇਢ ਮਿਲੀਅਨ ਦਾ ਉਹ, ਕਿਉਂਕਿ ਉਹਦੀ ਥੋੜ੍ਹੀ ਜਿਹੀ ਜਗ੍ਹਾ ਵੀ ਜ਼ਿਆਦਾ ਵੱਡੀ ਆ ਤੇ ਸਾਰਿਆਂ ਨਾਲ ਅਟੈਚ ਬਾਥਰੂਮ ਆ। ਤੇ ਤਕਰੀਬਨ ਇੱਥੇ ਹੁਣ ਇਸ ਟਾਈਮ ਕਲਕਾਲੋ ਦੇ ਵਿੱਚ ਘਰਾਂ ਦੇ ਪ੍ਰਾਈਸ ਸਿੰਗਲ ਸਟੋਰੀਆਂ ਦੇ ਵੀ ਅੱਠ ਅੱਠ ਨੌ ਲੱਖ ਤੱਕ ਪਹੁੰਚੇ ਹੋਏ ਆ, because of ਹੁਣ ਥੋੜ੍ਹਾ ਜਿਹਾ ਇੰਟਰਸਟ ਰੇਟ ਥੋੜ੍ਹਾ ਜਿਹਾ ਜ਼ਿਆਦਾ ਵਾ। ਇੰਟਰਸਟ ਰੇਟ ਹੁਣ ਛੇ ਕੁ ਪਰਸੈਂਟ 'ਤੇ ਆ, ਪੰਜ ਛੇ ਪਰਸੈਂਟ ਦੇ ਉੱਤੇ, ਤਾਂ ਕਰਕੇ ਘਰਾਂ ਦੀ ਵੈਲਿਊ ਥੋੜ੍ਹੀ ਘੱਟ ਵਾ ਹੁਣ ਖੜ੍ਹੀ ਹੋਈ ਆ। ਨਹੀਂ ਇੱਥੇ ਘਰ ਹੋਰ ਬਹੁਤ ਜ਼ਿਆਦਾ ਮਹਿੰਗੇ ਆ। ਤੇ ਗਾਹਾਂ ਮੈਂ ਟਰਾਈ ਕਰੂੰਗਾ ਤੁਹਾਡੇ ਲਈ ਕੋਈ ਘਰ ਲੈ ਕੇ ਆਊਂਗਾ। ਜੇ ਤੁਸੀਂ ਚਾਹੋਗੇ ਵੀ ਸਾਨੂੰ ਕੋਈ ਸਵਿਮਿੰਗ ਪੂਲ ਵਾਲਾ ਘਰ ਦਿਖਾਓ ਜਾਂ ਹੋਰ ਤਰ੍ਹਾਂ ਦੇ ਤੋਂ ਵੱਡੇ ਘਰ ਦਿਖਾਓ, ਸੋਹਣੇ ਘਰ ਦਿਖਾਓ, ਹਨਾ, ਤੁਹਾਨੂੰ ਉਹ ਵੀ ਦਿਖਾ ਦਾਂਗੇ। ਥੱਲੇ ਕਮੈਂਟ ਕਰਿਓ ਜੇ ਤੁਸੀਂ ਦੇਖਣੇ ਚਾਹੁੰਦੇ ਹੋਵੋਗੇ। ਤੇ ਅੱਜ ਦੀ ਵੀਡੀਓ ਇੰਨੀ ਸੀਗੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਔਨ ਕਰ ਲਿਓ ਵੀ ਮੈਂ ਗਾਹਾਂ ਕੋਈ ਵੀ ਵੀਡੀਓ ਪਾਊਂਗਾ ਆਪਣੇ ਕੰਮ ਦੇ ਰਿਲੇਟਡ, ਜਿਹੜਾ ਮੈਂ ਕੰਮ ਕਰਦਾ ਕੰਕਰੀਟ ਦਾ ਉਹ ਹੋ ਗਿਆ, ਜਾਂ ਮੈਂ ਬਾਹਰ ਘੁੰਮਣ ਫਿਰਨ ਜਾਂਦਾ ਜਾਂਦਾ ਹੁੰਦਾ ਵਾਂ, ਉਹ ਤੇ ਦੇਖਣੀ ਹੋਊਗੀ ਤੇ ਉਹਨੂੰ ਬੈਲ ਆਈਕਨ ਔਨ ਕਰ ਲਿਓ, ਉਹਦੇ ਨਾਲ ਮੈਂ ਕੋਈ ਵੀ ਵੀਡੀਓ ਪਾਊਂਗਾ ਤੁਹਾਨੂੰ ਮਿਲ ਜੂਗੀ। ਤੇ I hope ਤੇ ਤੁਹਾਡਾ ਸਾਰਿਆਂ ਦਾ ਦਿਨ ਵਧੀਆ ਜਾ ਰਿਹਾ ਹੋਊਗਾ। ਹੁਣ ਤਾਂ ਥੋੜ੍ਹਾ ਮੈਂ ਡੈਮੋ ਦਿੰਦਾ ਵਾਂ ਕਿ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ, ਉਹਦੇ ਲਈ ਤਾਂ ਥੋੜ੍ਹੀ ਜਿਹੀ ਆਵਾਜ਼ ਸੁਣਨਾ ਵਾਂ।